ਕੀ ਇਹ ਕ੍ਰਿਪਟੋ ਕਰੰਸੀ ਹੈ ਇੱਕ, ਉਹ ਕ੍ਰਿਪਟੋ ਕਰੰਸੀ ਦੇ ਵਿੱਚੋਂ ਲੋਕਾਂ ਨੇ ਪੈਸਾ ਕੱਢ ਕੇ ਗੋਲਡ ਦੇ ਵਿੱਚ ਲਾਤਾ ਤੇ ਲੋਕਾਂ ਨੇ ਹੁਣ ਮਤਲਬ ਕਿ ਇਨਵੈਸਟਮੈਂਟ ਵਾਸਤੇ ਗੋਲਡ ਨੂੰ ਯੂਜ਼ ਕਰਨਾ ਸ਼ੁਰੂ ਕਰਤਾ। ਗਿਆ। ਹੁਣ ਸਮਾਨ ਬਹੁਤ ਵਧੀਆ ਅੱਗੇ ਨਾਲੋਂ ਕੁਆਲਿਟੀ ਆਉਣ ਲੱਗ ਪਈ, ਹੁਣ ਹਾਲ ਮਾਰਕਿੰਗ ਆਉਣ ਲੱਗ ਪਈ। ਹੁਣ ਤਾਂ ਥਾਂ ਥਾਂ ਤੇ ਜਗ੍ਹਾ ਜਗ੍ਹਾ ਤੇ ਸਾਡੇ ਕੋਲ ਕੈਰਟ ਮੀਟਰ ਹੁੰਦੀ ਹੈ ਇੱਕ।
ਹੂੰ
ਉਹ ਚੰਗੇ ਦੁਕਾਨਦਾਰ ਜਿਹੜੇ ਹੁਣ ਜਿਵੇਂ ਟੌਪ ਦਸ ਦੇ ਵਿੱਚ ਪਰਮਾਤਮਾ ਦੀ ਕਿਰਪਾ ਨਾਲ ਜਿਨ੍ਹਾਂ ਦੇ ਨਾਮ ਉਹ ਕੈਰਟ ਮੀਟਰ ਰੱਖੇ ਹੋਏ ਹੈ। ਅੱਜ ਕੱਲ੍ਹ ਗਵਰਨਮੈਂਟ ਨੇ ਕੀ ਕਰਤਾ, ਇੱਕ H U I D number ਮਤਲਬ ਉਹ ਕਰਤਾ ਲੋਕਾਂ ਨੂੰ ਲਾਗੂ।
ਹੂੰ
ਤੁਸੀਂ ਗੋਲਡ ਦੇ ਉੱਤੇ ਜਦੋਂ ਚੀਜ਼ ਖਰੀਦਣੀ ਹੈ, ਬਸ ਉਹ hall marking H U I D gold ਦੇਖੋ ਤੇ ਉਹ ਬਸ ਉਹੀ ਖਰੀਦੋ। ਅਗਲੇ ਦਾ ਬਜਟ ਹੀ ਵਿਗੜ ਗਿਆ। ਕਿਉਂ? ਜੇ ਅਗਲੇ ਨੇ ਕੋਈ ਪੰਜ ਦਸ ਤੋਲੇ, ਪੰਦਰਾਂ ਵੀਹ ਤੋਲੇ ਲੈਣਾ, ਜੇ ਕੋਈ ਵੀਹ ਤੋਲਿਆਂ ਵਾਲਾ ਉਹਨੇ ਦਸ ਕਰਤਾ, ਦਸ ਵਾਲੇ ਨੇ ਪੰਜ ਤੋਲੇ ਕਰਤਾ, ਤੇ ਉਹ ਘਟਾ ਘਟਾ ਕੇ ਮਤਲਬ ਅਗਲਾ ਸੈਟਿੰਗ ਕਰੀ ਜਾਂਦਾ ਆਪਦੀ। ਕਿਉਂ? ਉਹ ਪੰਜ ਤੋਲੇ ਹੀ ਤੁਸੀਂ ਹਿਸਾਬ ਲਾ ਲਓ, ਜੇ ਇੱਕ ਲੱਖ ਇਸ ਟਾਈਮ ਤੀਹ ਹਜ਼ਾਰ ਰੁਪਏ ਭਾਅ ਹੈ ਮੈਨੂੰ ਲੱਗਦਾ ਪਿਓਰ ਦਾ, ਇੱਕ ਵੀਹ ਹੋਊਗਾ ਬਾਈ ਕੈਰਟ ਦਾ, ਤੇ ਪੰਜ ਸੱਤ ਲੱਖ ਰੁਪਏ ਦਾ ਸੋਨਾ ਕੋਈ ਨਾਰਮਲ ਵਿਆਹ ਤੇ ਅੱਜ ਕੱਲ੍ਹ ਦਸ ਪੰਦਰਾਂ ਲੱਖ ਵੀਹ ਲੱਖ ਅਗਲਾ ਲਾਉਂਦਾ।
ਹੂੰ ਹੂੰ
ਮਤਲਬ ਮੋਟੀ ਰਕਮ ਉਹ ਅਗਲੇ ਦੀ ਪੈਸੇ ਇਹ ਸੋਨਾ ਕਵਰ ਕਰ ਲੈਂਦਾ।
ਪਿਛਲੇ ਦਿਨਾਂ ਤੋਂ ਮੀਡੀਆ, ਸੋਸ਼ਲ ਮੀਡੀਆ, ਅਖਬਾਰਾਂ ਦੇ ਵਿੱਚ ਆ ਜਿਹੜਾ ਸੋਨੇ ਦੀ ਕਾਫੀ ਚਰਚਾ ਹੋਈ, ਕਿਉਂਕਿ ਸੋਨੇ ਨੇ ਆ ਜਿਹੜਾ ਇੱਕੇ ਦਮ ਛੜੱਪੇ ਮਾਰ ਕੇ ਜਿਹੜਾ ਰੇਟ ਬਹੁਤ ਜ਼ਿਆਦਾ ਉੱਪਰ ਚਲਾ ਗਿਆ ਤੇ ਇਸ ਦੇ ਨਾਲ ਆ ਜਿਹੜਾ ਕਾਫੀ ਸਾਰੇ ਲੋਕਾਂ ਨੂੰ ਦਿੱਕਤਾਂ ਵੀ ਆਈਆਂ, ਕਾਫੀ ਸਾਰੇ ਲੋਕਾਂ ਨੂੰ ਫਾਇਦਾ ਵੀ ਹੋਇਆ, ਕਾਫੀ ਕੁਝ ਹੋਇਆ। ਤੇ ਸੋਨੇ ਦਾ ਕੰਮ ਆ ਜਿਹੜਾ ਪੰਜਾਬ ਦੇ ਵਿੱਚ ਵੱਡੇ ਪੱਧਰ ਦੇ ਉੱਤੇ ਸੁਨਿਆਰ ਕਰਦਾ ਹੈਗਾ, ਤੁਹਾਨੂੰ ਸਾਰਿਆਂ ਨੂੰ ਪਤਾ ਹੈਗਾ। ਤੇ ਨਾਲ ਹੀ ਇਹ ਵੀ ਹੈਗਾ ਕਿ ਅਜੋਕੇ ਸਮੇਂ ਦੇ ਦੌਰਾਨ ਜਿੱਥੇ ਇਹ ਇੰਨਾ ਮਹਿੰਗਾ ਹੋ ਗਿਆ, ਇਹ ਮਹਿੰਗਾ ਕਿਉਂ ਹੋ ਰਿਹਾ, ਕੀ ਕਾਰਨ ਹੈਗਾ, ਉਹ ਵੀ ਜਾਣਨ ਦੀ ਕੋਸ਼ਿਸ਼ ਕਰਾਂਗੇ। ਇਹ ਹੁਣ ਕਿੱਤੇ ਦੇ ਵਿੱਚ ਕੀ ਤਬਦੀਲੀ ਆਈ ਹੈਗੀ ਹੈ, ਇਸ ਕੰਮ ਦੇ ਵਿੱਚ ਕਿਸ ਕਿਸ ਤਰ੍ਹਾਂ ਦੀਆਂ ਤਬਦੀਲੀਆਂ ਆਈਆਂ ਹੈਗੀਆਂ, ਜਾਂ ਜਦੋਂ ਤੁਸੀਂ ਸੋਨਾ ਖਰੀਦਣ ਜਾਣਾ ਹੈਗਾ ਉਦੋਂ ਤੁਹਾਨੂੰ ਕਿਸ ਤਰ੍ਹਾਂ ਦੀ ਸਾਵਧਾਨੀਆਂ ਵਰਤਣੀਆਂ ਚਾਹੀਦੀਆਂ, ਸਹੀ ਸੋਨਾ ਉਸ ਦੀ ਪਹਿਚਾਣ ਕਿਵੇਂ ਕਰਨੀ ਹੈਗੀ ਜਾਂ ਚਾਂਦੀ ਦੀ ਪਹਿਚਾਣ ਕਿਵੇਂ ਕਰਨੀ ਹੈਗੀ ਆ, ਤਮਾਮ ਗੱਲਬਾਤ ਆਪਾਂ ਸਾਂਝੀ ਕਰਾਂਗੇ ਤੁਹਾਡੇ ਨਾਲ। ਅੱਜ ਅਸੀਂ ਇਸ ਟਾਈਮ ਰਾਮਕ੍ਰਿਸ਼ਨ ਜਵੈਲਰਜ਼ ਜੋ ਕਿ ਸ਼ਾਸਤਰੀ ਮਾਰਕੀਟ ਕੋਟਕਪੂਰਾ ਉੱਥੇ ਬੈਠੇ ਹੋਏ ਆ। ਇੱਥੇ ਵੀਰ ਹਰਮਨ ਜੀ ਉਹ ਸਾਡੇ ਨਾਲ ਮੌਜੂਦ ਨੇ। ਆਪਾਂ ਪਹਿਲਾਂ ਤਾਂ ਇਹਨਾਂ ਦਾ ਧੰਨਵਾਦ ਕਰਨੇ ਜਿਨ੍ਹਾਂ ਨੇ ਸਾਨੂੰ ਸਮਾਂ ਦਿੱਤਾ। ਬਾਈ ਜੀ, ਪਹਿਲਾਂ ਤਾਂ ਧੰਨਵਾਦ ਜੀ ਤੁਹਾਡਾ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਮਹਾਰਾਜ ਜੀ। ਸਤਿ ਸ਼੍ਰੀ ਅਕਾਲ।
ਅੱਛਾ ਬਾਈ ਜੀ, ਇਹ ਦੱਸਿਓ ਕਿ ਪਿਛਲੇ ਦਿਨਾਂ ਦਾ ਕਾਫੀ ਖਬਰਾਂ ਜਿਹੜੀਆਂ ਵਾਇਰਲ ਵੀ ਹੋਈਆਂ, ਲੋਕਾਂ ਦੇ ਵਿੱਚ ਵੀ ਇੱਕ ਤਰ੍ਹਾਂ ਦਾ ਹਨਾ ਵੀ ਐ ਬਣਿਆ ਹੋਇਆ ਵੀ ਇੱਕੇ ਦਮ ਰੇਟ ਆ ਜਿਹੜਾ ਉਹ ਇੰਨਾ ਉੱਪਰ ਚਲਾ ਗਿਆ, ਕੀ ਕਾਰਨ ਮੰਨਦੇ ਹੈਗੇ ਆ ਤੁਸੀਂ ਐਜ ਏ ਮਾਰਕੀਟ ਦੇ ਵਿੱਚ ਬੈਠੇ ਹੋ ਵੀ ਇੰਨੀ ਜਲਦੀ, ਇੰਨਾ ਫਾਸਟ, ਇੰਨੀ ਤੇਜ਼ੀ ਦੇ ਨਾਲ ਰੇਟ ਵੱਧ ਜਾਣੇ, ਕੀ ਇਤਿਹਾਸ ਦੇ ਵਿੱਚ ਪਹਿਲਾਂ ਵੀ ਕਦੇ ਹੋਇਆ ਵੀ ਇੰਨੀ ਤੇਜ਼ੀ ਦੇ ਨਾਲ ਇੰਨਾ ਰੇਟ ਵਧਿਆ ਹੋਵੇ?
ਇਹ ਪਤਾ ਕੀ ਹੈ ਜੀ, ਦੇਸ਼ਾਂ ਦੀਆਂ ਵੱਡੀਆਂ ਵੱਡੇ ਦੇਸ਼ਾਂ ਦੀਆਂ ਇਹ ਮਤਲਬ ਪ੍ਰੋਬਲਮਸ ਹੁੰਦੀਆਂ ਤੇ ਭੁਗਤਣਾ ਆਪਾਂ ਨੂੰ ਸਾਰਿਆਂ ਨੂੰ ਪੈਂਦਾ।
ਹੂੰ ਹੂੰ
ਇਹ ਕੀ ਹੈ ਵੀ ਜਿਹੜਾ ਅਮਰੀਕਾ ਤੇ ਹੁਣ ਚਾਈਨਾ ਦੀ ਆਪਸੀ, ਅੱਗੇ ਤਾਂ ਹੁੰਦਾ ਸੀ ਯੁੱਧ, ਜਿਵੇਂ ਆਪਾਂ ਕਹਿ ਦਈਏ ਵੀ ਕੋਈ ਤੋਪਾਂ, ਕੋਈ ਗੋਲੇ, ਕੋਈ ਉਹੋ ਜਿਹੇ ਬੰਬ ਬਲਾਸਟ ਹੁੰਦੇ ਸੀ, ਕੋਈ ਇਹੋ ਜਿਹੀ ਲੜਾਈ ਹੁੰਦੀ ਸੀ।
ਹੂੰ
ਅੱਛਾ, ਅੱਜ ਕੱਲ੍ਹ ਚੱਲ ਪਈ ਜਿਵੇਂ ਹੁਣ ਆਪਾਂ ਕਹਿ ਦਈਏ ਡਿਜੀਟਲ, ਲੜਾਈ ਵੀ ਡਿਜੀਟਲ ਹੋ ਗਈ। ਹੁਣ ਕੀ ਹੈ ਵੀ ਚਾਈਨਾ ਦਾ ਤੇ ਅਮਰੀਕਾ ਦਾ ਯੁੱਧ ਹੈ। ਚਾਈਨਾ ਕਹਿੰਦਾ ਗੋਲਡ ਤੇ ਸਿਲਵਰ ਦਾ ਰੇਟ ਵਧੇ ਤੇ ਅਮਰੀਕਾ ਕਹਿੰਦਾ ਗੋਲਡ ਤੇ ਸਿਲਵਰ ਦਾ ਰੇਟ ਘਟੇ। ਉਹਦੇ ਚ ਕੀ ਹੈ, ਕ੍ਰਿਪਟੋ ਕਰੰਸੀ ਹੈ ਇੱਕ, ਉਹ ਕ੍ਰਿਪਟੋ ਕਰੰਸੀ ਦੇ ਵਿੱਚੋਂ ਲੋਕਾਂ ਨੇ ਪੈਸਾ ਕੱਢ ਕੇ ਗੋਲਡ ਦੇ ਵਿੱਚ ਲਾਤਾ ਤੇ ਲੋਕਾਂ ਨੇ ਹੁਣ ਮਤਲਬ ਕਿ ਇਨਵੈਸਟਮੈਂਟ ਵਾਸਤੇ ਗੋਲਡ ਨੂੰ ਯੂਜ਼ ਕਰਨਾ ਸ਼ੁਰੂ ਕਰਤਾ। ਮਤਲਬ ਕਿ ਹੁਣ ਸਾਨੂੰ ਅਸੀਂ ਦੇਖੀ ਜਾਂਦੇ ਇਹਨਾਂ ਦਿਨਾਂ ਦੇ ਵਿੱਚ, ਮਹੀਨਾ ਦੋ ਮਹੀਨੇ ਹੋ ਗਏ, ਹੁਣ ਸਾਡੇ ਕੋਲ ਕਸਟਮਰ ਘੱਟ ਆ ਰਿਹਾ, ਜਿਹੜਾ ਕੋਈ ਗਹਿਣੇ ਵਾਲਾ, ਮਤਲਬ ਕਿ ਕੋਈ ਪਿਓਰ ਗੋਲਡ ਵਾਲਾ ਆ ਗਿਆ, ਪਿਓਰ ਸਿਲਵਰ ਵਾਸਤੇ ਆ ਗਿਆ। ਹੁਣ ਇਨਵੈਸਟਮੈਂਟ ਵਾਸਤੇ ਮਤਲਬ ਪ੍ਰਾਪਰਟੀ ਦੇ ਵਿੱਚੋਂ ਵੀ ਕੱਢ ਕੱਢ ਕੇ ਲੋਕ ਹੁਣ ਗੋਲਡ ਦੇ ਵਿੱਚ ਪੈਸੇ ਲਾਉਣ ਲੱਗ ਪਏ, ਜਿਹਦੇ ਕਰਕੇ ਗੋਲਡ ਦਾ ਰੇਟ ਮਤਲਬ ਤੇਜ਼ ਹੋ ਗਿਆ।
ਜੀ, ਅੱਛਾ ਬਾਈ, ਇਹ ਦੱਸਿਓ ਕਿ ਕਿੰਨੇ ਕੁ ਸਮੇਂ ਤੋਂ ਆ ਜਿਹੜਾ ਇਹ ਕਿੱਤਾ, ਜਿਹੜਾ ਪੇਸ਼ਾ ਤੁਸੀਂ ਕਰ ਰਹੇ ਹੋ? ਤੁਹਾਡੇ ਵੱਡੇ ਵਡੇਰੇ ਵੀ ਕੀ ਇਹੀ ਕਿੱਤਾ ਕਰਦੇ ਰਹੇ?
ਤਕਰੀਬਨ ਇਹ ਆਪਣੀ ਦੁਕਾਨ ਉੱਨੀ ਸੌ ਸਤਾਈ ਦੀ ਹੈ। ਸਰਦਾਰ ਪ੍ਰਤਾਪ ਸਿੰਘ ਨੇ, ਮਤਲਬ ਇਹ ਉਹਨਾਂ ਦੇ ਵੀ ਫਾਦਰ ਸਾਹਿਬ ਨੇ ਸ਼ੁਰੂ ਕੀਤਾ ਹੋਣਾ, ਜਿੱਥੋਂ ਤੱਕ ਮੈਨੂੰ ਪਤਾ ਹੈ। ਮੈਂ ਸਰਦਾਰ ਪ੍ਰਤਾਪ ਸਿੰਘ, ਫਿਰ ਸਰਦਾਰ ਨੱਥਾ ਸਿੰਘ, ਪ੍ਰੇਮ ਸਿੰਘ ਤੇ ਹੁਣ ਹਰਮਨ ਸਿੰਘ ਮੈਂ ਆ ਗਿਆ ਇਸ ਤੇ ਉੱਨੀ ਸੌ ਸਤਾਈ ਦੇ ਅਸੀਂ ਇਸ ਮਤਲਬ ਕਿੱਤੇ ਦੇ ਵਿੱਚ, ਮੇਰੀ ਸਮਝ ਦੇ ਵਿੱਚ ਜਿਵੇਂ ਮੈਨੂੰ ਪਤਾ ਹੈ ਵੀ ਅਸੀਂ ਇਸ 'ਚ ਹੈਗੇ ਹਾਂ ਗੋਲਡ ਦੇ ਕੰਮ 'ਚ।
ਜੀ, ਅੱਛਾ ਬਾਈ ਜੀ, ਜਿਵੇਂ ਆਪਾਂ ਦੇਖਦੇ ਹੈਗੇ ਹਰੇਕ ਖੇਤਰ ਦੇ ਵਿੱਚ ਮਸ਼ੀਨੀਕਰਨ ਆਇਆ ਹੈਗਾ ਹਨਾ, ਖੇਤੀ ਸੈਕਟਰ ਦੇ ਵਿੱਚ ਮਸ਼ੀਨੀਕਰਨ ਆਇਆ, ਹਰੇਕ ਧੰਦੇ ਦੇ ਵਿੱਚ ਮਸ਼ੀਨੀਕਰਨ ਆਇਆ ਹੈਗਾ। ਪਹਿਲਾਂ ਵਾਲੇ ਕੰਮ ਦੇ ਵਿੱਚ ਤੇ ਹੁਣ ਵਾਲੇ ਕੰਮ ਦੇ ਵਿੱਚ ਆ ਜਿਹੜਾ ਕਿੰਨੀ ਕੁ ਮਿਹਨਤ ਆ, ਕਿੰਨਾ ਕੁ ਮਸ਼ੀਨੀਕਰਨ ਨੇ ਸੌਖਾ ਕੀਤਾ ਹੈਗਾ, ਇਹ ਮਾੜਾ ਜਿਹਾ ਦੱਸੋ।
ਉਹਦੇ ਚ ਕੀ ਹੈ ਵੀ ਪਹਿਲਾਂ ਹਜੇ ਇੰਨਾ ਮਤਲਬ ਸਪਸ਼ਟੀਕਰਨ ਗੋਲਡ ਦੇ ਵਿੱਚ ਹੁੰਦਾ ਨਹੀਂ ਸੀ। ਜਿਵੇਂ ਅਸੀਂ ਗੋਲਡ ਸਮਿਥ ਨੇ ਫੜਾਤਾ ਗੋਲਡ, ਬਸ ਕਸਟਮਰ ਨੇ ਲਿੱਤਾ ਤੇ ਖਰੀਦ ਕੇ that's it, ਪੈਸੇ ਦਿੱਤੇ, ਖਤਮ ਕੰਮ। ਲੇਕਿਨ ਹੁਣ ਕੀ ਹੋ ਗਿਆ, ਹੁਣ ਸਮਾਨ ਬਹੁਤ ਵਧੀਆ ਅੱਗੇ ਨਾਲੋਂ ਕੁਆਲਿਟੀ ਆਉਣ ਲੱਗ ਪਈ, ਹੁਣ ਹਾਲ ਮਾਰਕਿੰਗ ਆਉਣ ਲੱਗ ਪਈ। ਹੁਣ ਤਾਂ ਥਾਂ ਥਾਂ ਤੇ ਜਗ੍ਹਾ ਜਗ੍ਹਾ ਤੇ ਸਾਡੇ ਕੋਲ ਕੈਰਟ ਮੀਟਰ ਹੁੰਦੀ ਹੈ ਇੱਕ। ਉਹ ਚੰਗੇ ਦੁਕਾਨਦਾਰ ਜਿਹੜੇ ਹੁਣ ਜਿਵੇਂ ਟੌਪ ਦਸ ਦੇ ਵਿੱਚ ਪਰਮਾਤਮਾ ਦੀ ਕਿਰਪਾ ਨਾਲ ਜਿਨ੍ਹਾਂ ਦੇ ਨਾਮ, ਉਹ ਕੈਰਟ ਮੀਟਰ ਰੱਖੇ ਹੋਏ ਹੈ। ਗੋਲਡ ਖਰੀਦੋ, ਉਹ ਕੈਰਟ ਚੈੱਕ ਕਰਾਓ ਵੀ ਇਹ ਬਾਨਵੇਂ ਕੈਰਟ, ਬਾਨਵੇਂ ਪਰਸੈਂਟ ਵਾਲਾ ਬਾਈ ਕੈਰਟ ਦਾ, ਤੇ ਉਹ ਫਿਰ ਚੀਜ਼ ਖਰੀਦੋ। ਮਤਲਬ ਹੁਣ ਬਹੁਤ ਗੋਲਡ ਤੇ ਸਿਲਵਰ ਦੇ ਵਿੱਚ ਪਾਰਦਰਸ਼ਤਾ ਆ ਗਈ। ਹੁਣ ਅੱਗੇ ਵਾਲੀ ਗੱਲ ਨਹੀਂ ਰਹੀ ਵੀ ਜਿਵੇਂ ਚੀਜ਼ ਫੜਾਤੀ ਤੇ ਚੱਕੀ ਖਰੀਦੀ, ਖੋਟੀ ਮੋਟੀ ਇਹ ਉਹ। ਪਤਾ ਨਹੀਂ ਪਹਿਲਾਂ ਕਿਵੇਂ ਚੱਲਦਾ ਸੀ, ਕਿਵੇਂ ਨਹੀਂ ਚੱਲਦਾ ਸੀ। ਪਹਿਲਾਂ ਐਡੀ ਵਧੀਆ ਕੁਆਲਿਟੀ ਆਉਂਦੀ ਨਹੀਂ ਸੀ, ਪਚੱਤਰ ਪਰਸੈਂਟ, ਅੱਸੀ ਪਰਸੈਂਟ ਬਸ ਇੱਥੇ ਜੇ ਗੋਲਡ ਆਉਂਦਾ ਸੀ। ਅੱਜ ਕੱਲ ਹੁਣ ਗੋਲਡ ਬਾਨਵੇਂ ਪਰਸੈਂਟ ਤੋਂ ਬਾਨਵੇਂ ਪਰਸੈਂਟ ਬਾਈ ਕੈਰਟ ਤੋਂ ਘੱਟ ਤਾਂ ਚੰਗੇ ਦੁਕਾਨਦਾਰ ਵਧੀਆ ਨਹੀਂ ਰੱਖਦੇ ਮਤਲਬ ਚੰਗੇ ਦੁਕਾਨਦਾਰ ਹੁਣ ਗੋਲਡ ਨਹੀਂ ਰੱਖਦੇਗੇ, ਵਧੀਆ ਦੁਕਾਨਦਾਰ ਹੈ ਜਿਹੜਾ ਉਹ ਬਾਨਵੇਂ ਪਰਸੈਂਟ ਵਾਲਾ ਗੋਲਡ ਰੱਖਦੇ ਆ।
ਜੀ।
ਤੇ ਹੁਣ ਤਾਂ ਐਚ ਯੂ I D ਮਾਲ ਆਉਂਦਾ ਵਧੀਆ ਮਤਲਬ, ਤੇ ਉਹੀ ਵੇਚੀਦਾ। ਤੇ ਹੁਣ ਪਰ ਮਤਲਬ ਵਧੀਆ ਹੋ ਗਿਆ ਗੋਲਡ ਪਹਿਲਾਂ ਨਾਲੋਂ।
ਨਹੀਂ, ਆਮ ਜੇ ਇੱਕ ਸਧਾਰਨ ਬੰਦੇ ਨੇ ਮੰਨ ਲਾ ਵੀ ਕੋਈ ਸੋਨਾ ਖਰੀਦਣਾ ਹੋਵੇ ਤੇ ਚਲੋ ਸੁਨਿਆਰੇ ਨੂੰ ਤਾਂ ਪਤਾ ਹੁੰਦਾ, ਪਾਰਖੂ ਅੱਖ ਹੁੰਦੀ ਹੈ, ਪਰ ਆਮ ਸਧਾਰਨ ਬੰਦੇ ਨੇ ਵੀ ਜੇਕਰ ਖਰੀਦਣਾ ਹੋਵੇ ਤਾਂ ਕੀ ਨਿਸ਼ਾਨੀ ਹੁੰਦੀ ਹੈ ਵੀ ਇਹ ਪਿਓਰ ਗੋਲਡ ਸਾਨੂੰ ਮਿਲ ਰਿਹਾ ਹੈਗਾ?
ਅੱਜ ਕੱਲ ਜਿਹੜੀ ਬਹੁਤ ਸਾਫ਼ ਸੁਥਰੀ ਸਪਸ਼ਟ ਕੀ ਚੀਜ਼ ਹੈ ਵੀ ਹੁਣ ਜਿਵੇਂ ਤੁਸੀਂ ਮੋਟਰਸਾਈਕਲ ਕਾਰ ਤੇ ਆਏ ਹੋ।
ਜੀ ਜੀ ਹਾਂਜੀ।
ਅੱਛਾ, ਅੱਜ ਕੱਲ ਹੁਣ ਕੀ ਚੀਜ਼ ਹੈ ਸਭ ਤੋਂ ਵਧੀਆ ਗੱਲ, ਹੁਣ ਜਿਵੇਂ ਤੁਸੀਂ ਮੋਟਰਸਾਈਕਲ ਕਾਰ ਤੇ ਆਏ ਹੋ, ਨਾਲ ਉਹਦੇ ਤੁਹਾਡੇ ਇੱਕ ਕਾਪੀ ਦਿੰਦੇ ਆ ਉਹ, ਜਿਵੇਂ ਆਰਸੀ ਦੇ ਦਿੰਦੇ ਆ ਹਨਾ, ਉਹਦੇ ਤੋਂ ਤੋਂ ਪਤਾ ਲੱਗਦਾ ਵੀ ਇਹ ਚੀਜ਼ ਚੋਰੀ ਦੀ ਨਹੀਂ, ਸਹੀ ਹੈ, ਬਲਰਾਜ ਸਿੰਘ ਦੇ ਨਾਮ ਤੇ ਹੈ, ਸੰਤੋਖ ਸਿੰਘ ਦੇ ਨਾਮ ਤੇ, ਕਿਸੇ ਵੀ ਬੰਦੇ ਦੇ ਨਾਮ ਤੇ ਆਪਾਂ ਨੂੰ ਪਤਾ ਲੱਗ ਜਾਂਦਾ ਵੀ ਇਹ ਚੀਜ਼ ਸਹੀ ਹੈ।
ਅੱਜ ਕੱਲ੍ਹ ਗੌਰਮੈਂਟ ਨੇ ਕੀ ਕਰਤਾ, ਇੱਕ H U I D number ਮਤਲਬ ਉਹ ਕਰਤਾ ਲੋਕਾਂ ਨੂੰ ਲਾਗੂ।
ਹੂੰ
ਤੁਸੀਂ ਗੋਲਡ ਦੇ ਉੱਤੇ ਜਦੋਂ ਚੀਜ਼ ਖਰੀਦਣੀ ਹੈ, ਬਸ ਉਹ hall marking H U I D gold ਦੇਖੋ ਤੇ ਉਹ ਬਸ ਉਹੀ ਖਰੀਦੋ।
ਹੂੰ ਜੀ
ਕਦੇ ਵੀ ਤੁਹਾਨੂੰ ਮਤਲਬ ਦਿੱਕਤ ਨਹੀਂ ਆਊਗੀ। ਚੀਜ਼ ਗਹਿਣਾ ਦੇਖੋ, ਖਰੀਦੋ, ਵੇਟ ਕਰੋ, ਉਹ ਆਪਦੀ ਸਟੈਂਪਿੰਗ ਦੇਖੋ ਗੌਰਮੈਂਟ ਦੀ, ਸਰਕਾਰੀਆਂ ਦੇ ਤੇ ਮਤਲਬ ਮੋਹਰ ਲੱਗੀ ਵੀ ਹੈ, ਤੇ ਬਸ ਤੁਹਾਨੂੰ ਕਦੇ ਕੋਈ ਦਿੱਕਤ ਆਉਂਦੀ ਨਹੀਂ। ਹੁਣ ਤਾਂ ਬਹੁਤ ਵਧੀਆ ਸਾਫ਼ ਸੁਥਰਾ ਕੰਮ ਹੋ ਗਿਆ।
ਜੀ। ਹੂੰ ਨਹੀਂ, ਇੱਕ ਨਾ ਬਈ ਇਹਨਾਂ ਦਿਨਾਂ ਦੇ ਵਿੱਚ ਸੋਨਾ ਮਹਿੰਗਾ ਹੋ ਗਿਆ ਤੁਹਾਡੇ ਕੋਲ ਆ ਜਿਹੜਾ, ਕਿਉਂਕਿ ਆਪਾਂ ਇਸ ਟਾਈਮ ਕੋਟਕਪੂਰੇ ਬੈਠੇ ਆ।
ਹੂੰ ਹੂੰ ਹੂੰ
ਕੋਟਕਪੂਰਾ ਕੋਈ ਬਾਹਲਾ ਹਾਈ ਫਾਈ ਵੱਡਾ ਸ਼ਹਿਰ ਨਹੀਂਗਾ ਹਨਾ, ਇਸ ਦੇ ਲਾਗੇ ਤਾਗੇ ਜਿਹੜੇ ਪਿੰਡ ਲੱਗਦੇ ਹੈਗੇ, ਪਿੰਡਾਂ ਦੇ ਵਿੱਚ ਆਮ ਤੌਰ ਦੇ ਉੱਤੇ ਜਿਹੜੀ ਵਸੋਂ ਵਸੋਂ ਆ ਉਹ ਜਾਂ ਤਾਂ ਕਿਸਾਨੀ ਦੇ ਨਾਲ ਸੰਬੰਧਿਤ ਆ, ਛੋਟੀ ਕਿਸਾਨੀ ਦੀ ਵੀ ਤੁਹਾਨੂੰ ਹਾਲਤ ਪਤਾ ਹੀ ਆ, ਜਾਂ ਮਜ਼ਦੂਰਾਂ ਦੇ ਨਾਲ ਸੰਬੰਧਿਤ ਹੈਗਾ, ਜਾਂ ਹੋਰ ਛੋਟੇ-ਮੋਟੇ ਕਿੱਤਾਕਾਰ ਹੈਗੇ ਆ।
ਹੂੰ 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 ਹੂੰ
ਇਹਨਾਂ ਦਿਨਾਂ ਦੇ ਵਿੱਚ ਸੀਜ਼ਨ ਵੀ ਚੱਲ ਪਿਆ, ਰੇਟ ਵੀ ਬਹੁਤ ਹਾਈ ਹੋ ਗਿਆ, ਕਿੰਨਾ ਕੁ ਫਰਕ ਪੈ ਗਿਆ ਪਿਆ ਹੈਗਾ ਤੁਹਾਡੀ ਦੁਕਾਨਦਾਰੀ ਦੇ ਉੱਤੇ ਜਾਂ ਲੋਕਾਂ ਦੀ ਖਰੀਦਦਾਰੀ ਦੇ ਉੱਤੇ, ਕਿੰਨਾ ਕੁ ਫਰਕ ਪੈ ਗਿਆ ਇਸ ਟਾਈਮ?
ਹੂੰ ਹੂੰ ਕਾਰੋਬਾਰ 'ਚ ਫਰਕ ਹੈਗਾ ਇਸ ਟਾਈਮ।
ਜੀ
ਇੱਕ ਤਾਂ ਸੋਨੇ ਦਾ ਭਾਅ ਤੇਜ਼ ਹੋ ਗਿਆ, ਪ੍ਰਾਪਰਟੀ ਵੀ ਮਾੜੀ ਮੋਟੀ ਤੇਜ਼ ਹੈ, ਕਾਰੋਬਾਰ 'ਤੇ ਫਰਕ ਹੈਗਾ। ਅੱਗੇ ਵਾਲੇ ਸੀਜ਼ਨ ਵਾਲੀ ਗੱਲ ਹੈ ਨਹੀਂ ਗੀ।
ਜੀ।
ਅੱਗੇ ਵਾਲੇ ਮਤਲਬ ਸੀਜ਼ਨ ਵਾਲੀ ਆਪਾਂ ਇਹ ਨਹੀਂ ਕਹਿ ਸਕਦੇ, ਜਿਹੜੇ ਬੰਦੇ ਨੂੰ ਹੁਣ ਵਿਆਹ ਸ਼ਾਦੀ ਹੈ, ਅਗਲੇ ਦਾ ਬਜਟ ਹੀ ਵਿਗੜ ਗਿਆ। ਕਿਉਂ? ਜੇ ਅਗਲੇ ਨੇ ਕੋਈ ਪੰਜ ਦਸ ਤੋਲੇ, ਪੰਦਰਾਂ ਵੀਹ ਤੋਲੇ ਲੈਣਾ, ਜੇ ਕੋਈ ਵੀਹ ਤੋਲਿਆਂ ਵਾਲਾ ਉਹਨੇ ਦਸ ਕਰਤਾ, ਦਸ ਵਾਲੇ ਨੇ ਪੰਜ ਤੋਲੇ ਕਰਤਾ, ਤੇ ਉਹ ਘਟਾ ਘਟਾ ਕੇ ਮਤਲਬ ਅਗਲਾ ਸੈਟਿੰਗ ਕਰੀ ਜਾਂਦਾ ਆਪਦੀ। ਕਿਉਂ?
ਜੀ।
ਉਹ ਪੰਜ ਤੋਲੇ ਹੀ ਤੁਸੀਂ ਹਿਸਾਬ ਲਾ ਲਓ, ਜੇ ਇੱਕ ਲੱਖ ਇਸ ਟਾਈਮ ਤੀਹ ਹਜ਼ਾਰ ਰੁਪਏ ਭਾਅ ਹੈ ਮੈਨੂੰ ਲੱਗਦਾ ਪਿਓਰ ਦਾ, ਇੱਕ ਵੀਹ ਹੋਊਗਾ ਬਾਈ ਕੈਰਟ ਦਾ, ਤੇ ਪੰਜ ਸੱਤ ਲੱਖ ਰੁਪਏ ਦਾ ਸੋਨਾ ਕੋਈ ਨਾਰਮਲ ਵਿਆਹ ਤੇ ਅੱਜ ਕੱਲ੍ਹ ਦਸ ਪੰਦਰਾਂ ਲੱਖ, ਵੀਹ ਲੱਖ ਅਗਲਾ ਲਾਉਂਦਾ।
ਹੂੰ ਹੂੰ
ਮਤਲਬ ਮੋਟੀ ਰਕਮ ਅਗਲੇ ਦੀ ਪੈਸੇ ਇਹ ਸੋਨਾ ਕਵਰ ਕਰ ਲੈਂਦਾ।
ਹੂੰ
ਅਗਲਾ ਬਜਟ ਵਿਗੜਦਾ ਦੇਖ ਕੇ ਆਪਦਾ, ਤੇ ਸਾਡੇ ਕਾਰੋਬਾਰਾਂ ਨੂੰ ਹੁਣ ਬਹੁਤ ਫਰਕ ਹੈਗੇ ਆ, ਘਟੇ ਆ।
ਨਹੀਂ, ਜਿਵੇਂ ਮੰਨ ਲਾ ਵੀ ਪਹਿਲਾਂ ਅੱਗੇ ਕਿਸੇ ਨੇ ਤਿੰਨ ਤੋਲੇ ਕਰਵਾਉਣਾ ਸੀ, ਉਹ ਢਾਈਆਂ ਤੇ ਪਹੁੰਚ ਗਿਆ।
ਢਾਈ, ਹਾਂ, ਡੇਢ ਦੋ ਤੋਲਿਆਂ ਤੇ ਉਹ ਆ ਗਿਆ।
ਹੂੰ
ਉਹੋ ਜਿਹੇ ਅਸੀਂ ਮਤਲਬ ਸੈੱਟਾਂ ਦੇ ਵੇਟ ਘਟਾ ਤੇ, ਪੰਜ ਤੋਲਿਆਂ ਵਾਲਾ ਅਸੀਂ ਢਾਈਆਂ ਤੋਂ ਬਣਾਉਣ ਲੱਗ ਪਏ, ਥੋੜ੍ਹਾ ਜਿਹਾ ਲੇਅਰ ਪਤਲੀ ਕਰਤੀ, ਢਾਈਆਂ ਵਾਲਾ ਅਸੀਂ ਪੰਦਰਾਂ 'ਚ ਬਣਾਉਣ ਲੱਗ ਪਏ।
ਹੂੰ
ਉਸ ਚੀਜ਼ ਦਾ ਫਰਕ ਤਾਂ ਬਲਰਾਜ ਸਿੰਘ ਪਿਆ ਜੀ।
ਜੀ।
ਹਾਂਜੀ ਹਾਂਜੀ।
ਅੱਛਾ ਬਈ, ਇੱਕ ਤਾਂ ਚਾਂਦੀ ਦਾ ਚਾਂਦੀ ਦਾ ਵੀ ਰੇਟ ਵਧਿਆ ਜਾਂ ਇਹ ਉੱਥੇ ਹੀ ਖੜਾ ਹੈ?
ਚਾਂਦੀ ਵੀ ਬਹੁਤ ਤੇਜ਼ ਹੋਈ ਹੈ। ਬਸ ਉਹੀ ਤੁਹਾਨੂੰ ਦੱਸਿਆ ਵੀ ਉਹ ਵੱਡੇ ਦੇਸ਼ਾਂ ਦੀ ਲੜਾਈ ਹੈ, ਪ੍ਰੋਬਲਮ ਆਪਾਂ ਨੂੰ ਆਉਂਦੀ ਹੈ।
ਹੂੰ
ਤੇ ਉਹ ਚਾਂਦੀ ਦਾ ਵੀ ਰੇਟ ਤੁਸੀਂ ਹਿਸਾਬ ਲਾ ਲਓ, ਇੱਕ ਸੌ ਦਸ ਰੁਪਏ ਗ੍ਰਾਮ ਸੀ, ਮੰਨ ਕੇ ਚਲੋ ਗਿਆਰਾਂ ਬਾਰਾਂ ਸੌ ਰੁਪਏ ਤੋਲਾ ਸੀ, ਇਸ ਟਾਈਮ ਦੋ ਹਜ਼ਾਰ ਰੁਪਏ ਤੋਲਾ ਹੋ ਗਈ। ਇੱਕ ਛੋਟੀ ਵੀ ਚੀਜ਼ ਅਸੀਂ ਤੋਲਦੇ ਹਾਂ, ਕੋਈ ਪੰਜੇਬ ਜਾਂ ਕੋਈ ਕੁਛ ਵੀ ਹੈ, ਅਸੀਂ ਦੋ ਵਾਰੀ ਕੈਲਕੂਲੇਟਰ ਮਾਰਦੇ ਹਾਂ ਵੀ ਯਾਰ ਮਨਾ ਇੰਨੇ ਪੈਸੇ ਬਣ ਗਏ, ਅਗਲੇ ਨੂੰ ਵੀ ਦੇਣੇ ਔਖੇ ਲੱਗਦੇ।
ਹੂੰ ਹੂੰ
ਕਿੱਥੇ ਕੋਈ ਹਜ਼ਾਰ ਬਾਰਾਂ ਸੌ ਦੀ, ਦੋ ਹਜ਼ਾਰ ਦੀ, ਪੰਜ ਹਜ਼ਾਰ ਦੀ ਚੀਜ਼ ਹੈ, ਪੰਜ ਹਜ਼ਾਰ ਦੀ ਸਿੱਧਾ ਦਸ ਹਜ਼ਾਰ ਰੁਪਏ ਬਣਨ ਲੱਗ ਪਿਆ।
ਹੂੰ
ਸੋਚੀਦਾ ਵੀ ਅਗਲੇ ਨੂੰ ਵੀ, ਕਸਟਮਰ ਨੂੰ ਵੀ ਇਸ ਚੀਜ਼ ਦਾ ਬਹੁਤ ਮਹਿਸੂਸ ਹੁੰਦਾ ਵੀ ਇੰਨੀ ਮਹਿੰਗੀ, ਇੰਨੀ ਮਹਿੰਗੀ। ਫਰਕ ਤਾਂ ਇਸ ਚੀਜ਼ ਦਾ ਹਾਂਜੀ ਹੈਗਾ।
ਜੀ। ਅੱਛਾ ਬਾਈ ਜੀ, ਜਦੋਂ ਗਹਿਣਾ ਬਣਦਾ ਹੈਗਾ, ਪਹਿਲਾਂ ਤਾਂ ਇਹ ਦੱਸਿਓ ਕਿ ਸੋਨਾ ਜਿਹੜਾ, ਬਹੁਤ ਸਾਰੇ ਲੋਕਾਂ ਦਾ ਵੀ ਦਿਮਾਗ ਦੇ ਵਿੱਚ ਇਹ ਸਵਾਲ ਹੋਊਗਾ ਵੀ ਸੋਨਾ ਕਿੰਨੇ ਕੈਰਟ ਤੋਂ ਲੈ ਕੇ ਕਿੰਨੇ ਕੈਰਟ ਦੇ ਵਿੱਚ ਹੁੰਦਾ ਹੈਗਾ, ਜਦੋਂ ਆਪਾਂ ਗਹਿਣਾ ਬਣਾਉਣੇ ਹੈਗੇ ਉਹਦੇ ਵਿੱਚ ਕਿੰਨੀ ਮਾਤਰਾ ਦੇ ਵਿੱਚ ਹੋਰ ਧਾਤ ਮਿਲਾਈ ਜਾਂਦੀ ਹੈਗੀ ਹੈ ਵੀ ਓਨਾ ਚਿਰ ਉਹ ਬਣਨਾ ਹੀ ਨਹੀਂ ਹੁੰਦਾ ਹੈਗਾ।
ਹੂੰ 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 ਸੋਨਾ ਬਹੁਤ ਵਧੀਆ ਜਿਹੜੀ ਕੁਆਲਿਟੀ ਆਉਂਦੀ ਹੈ, ਵਰਲਡ ਕਲਾਸ ਕੁਆਲਿਟੀ ਹੈਗੀ ਹੈ ਬਾਨਵੇਂ ਪਰਸੈਂਟ ਬਾਈ ਕੈਰਟ।
ਹੂੰ
ਅਸੀਂ ਅੱਠ ਪਰਸੈਂਟ ਉਹਦੇ ਵਿੱਚ ਤਕਰੀਬਨ ਮੰਨ ਕੇ ਚਲੋ ਖੋਟ ਪਾਉਂਦੇ ਹਾਂ।
ਹੂੰ
ਜੇ ਮੰਨ ਲਓ ਅਸੀਂ ਉਹਦੇ 'ਚ ਅੱਠ ਪਰਸੈਂਟ ਨਹੀਂ ਪਾਉਂਦੇ, ਉਹ ਚੀਜ਼ ਮਤਲਬ ਕਿ ਉਹ ਹੰਡਾਈ ਨਹੀਂ, ਉਹ ਹੰਡਦੀ ਨਹੀਂ।
ਠੀਕ ਹੈ, ਬਿਲਕੁਲ ਪਿਓਰ ਗੋਲਡ ਆ, ਉਹ ਘਾਹ ਵਰਗਾ ਹੁੰਦਾ। ਕੋਈ ਵੀ ਚੀਜ਼ ਅਸੀਂ ਬਣਾ ਕੇ ਦੇ ਦਈਏ, ਤੁਸੀਂ ਦਸਾਂ ਦਿਨਾਂ ਨੂੰ ਤੋੜ ਕੇ ਲਿਆਓਗੇ, ਵੀਰ ਜੀ ਆਹ ਤਾਂ ਟੁੱਟ ਗਈ, ਭਾਈ ਸਾਹਿਬ ਆਹ ਤਾਂ ਟੁੱਟ ਗਈ, ਖਰਾਬ ਹੋ ਗਈ।
ਹੂੰ
ਇੰਨੇ ਕੁ ਮਿਲਾਵਟ ਨਾਲ ਨਾਲ ਤਾਂ ਚੀਜ਼ ਹੰਢ ਜਾਂਦੀ ਹੈ।
ਹੂੰ
ਨਾਲੇ ਅਸੀਂ ਐ ਕੋਈ ਵੀ ਚੀਜ਼ ਹੈ, ਦੋ ਜੋੜ ਹੈ ਆਪਸ ਚ ਲਾਉਂਦੇ ਆ, ਕੇਡੀਐਮ ਲੱਗਦਾ, ਉਹ ਮੱਲੋ ਮੱਲੀ ਬਾਨਵੇਂ ਪਰਸੈਂਟ, ਮਤਲਬ ਕਿ ਉਹ ਇੰਨੀ ਕੁਆਲਿਟੀ ਇੰਨੀ ਚਾਹੀਦੀ ਹੈ ਘੱਟੋ ਘੱਟ।
ਜੀ।
ਉਦੋਂ ਡਾਊਨ ਕੁਆਲਿਟੀ ਹੈ, ਜਿਵੇਂ ਆਪਾਂ ਕਹਿ ਦਈਏ ਵੀ ਤਿਰਾਸੀ ਪਰਸੈਂਟ ਆ ਗਿਆ, ਸੱਤਰ ਆ ਗਿਆ, ਉਹ ਫਿਰ ਰੰਗ ਖਰਾਬ ਹੋ ਜਾਂਦਾ।
ਹੂੰ
ਬਾਨਵੇਂ ਪਰਸੈਂਟ ਦਾ ਨਾ ਤਾਂ ਰੰਗ ਖਰਾਬ ਹੋਵੇ, ਹੰਡਾਏ ਵੀ ਵਧੀਆ ਤੇ ਨਾਲੇ ਤੁਹਾਨੂੰ ਵੀ ਕੋਈ ਬਾਹਲਾ ਉਹਦੇ ਚ ਲਾਸ ਨਹੀਂ। ਸੌ ਰੁਪਏ ਦੇ ਅਗਲਾ ਬਾਨਵੇਂ ਰੁਪਏ ਵਾਪਸ ਮਿਲ ਜਾਂਦੇ ਆ, ਬਸ ਬਹੁਤ ਵਧੀਆ।
ਹੂੰ
ਉਹੋ ਜਿਹਾ ਅਸੀਂ ਬਾਨਵੇਂ ਪਰਸੈਂਟ ਵਾਲਾ ਰੇਟ ਵੀ ਲਾਉਂਦੇ ਆ। ਜਿਹੜੀ ਕੋਈ ਮਾੜੀ ਮੋਟੀ ਲੇਬਰ ਹੈ, ਅੱਜ ਕੱਲ੍ਹ ਸਾਫ਼ ਸੁਥਰਾ ਕੰਮ ਹੈ, ਉਹ ਸਾਨੂੰ ਬਚ ਜਾਂਦੀ ਹੈ ਬਸ।
ਜੀ।
ਹੂੰ
ਨਹੀਂ, ਇੱਕ ਇਹ ਵੀ ਹੁੰਦਾ ਹੈਗਾ ਵੀ ਜੇਕਰ ਮੰਨ ਲਾ ਆਪਾਂ ਤੋਲੇ ਦੀ ਗੱਲ ਕਰੀਏ ਜਾਂ ਅੱਧੇ ਤੋਲੇ ਦੀ ਗੱਲ ਕਰੀਏ, ਤਾਂ ਤੋਲੇ ਦੀ ਬਣਵਾਈ ਦੇ ਪਿੱਛੇ ਆ ਜਿਹੜਾ ਹੁਣ ਲੇਬਰ ਕਿੰਨੀ ਚੱਲ ਰਹੀ ਹੈਗੀ ਇਸ?
ਹੂੰ ਲੇਬਰ ਮੰਨ ਕੇ ਚੱਲੋ ਕਿ ਜਿਵੇਂ ਆਮ ਦੁਕਾਨਦਾਰ ਹੈ, ਮਤਲਬ ਵੀਹ ਪਰਸੈਂਟ ਤੋਂ ਸ਼ੁਰੂ ਹੋ ਕੇ ਆਪਣੇ ਪੰਜਾਬ ਪੰਜਾਬ ਦੇ ਵਿੱਚ ਕੋਈ ਸੱਤ ਅੱਠ ਪਰਸੈਂਟ ਤੱਕ ਚੱਲਦੀ ਹੈ। ਬਾਕੀ ਚੀਜ਼ਾਂ ਦਾ ਹਿਸਾਬ ਹੈ, ਹੈਨਾ, ਵੀ ਕੋਈ ਚੀਜ਼ ਦੀ ਅਸੀਂ ਅੱਠ ਪਰਸੈਂਟ ਹੈ ਜਿਹੜੀ ਜਲਦੀ ਬਣ ਜਾਂਦੀ ਹੈ, ਜਿਹੜੀ ਨਿੱਗਰ ਚੀਜ਼ ਹੈ ਉਹਦੀ ਅਸੀਂ ਅੱਠ ਪਰਸੈਂਟ ਵੀ ਲੈ ਲੈਂਦੇ ਹਾਂ।
ਹੂੰ ਹੂੰ ਜੀ।
ਜਿਹੜੀ ਚੀਜ਼ ਤੇ ਟਾਈਮ ਬਹੁਤ ਲੱਗਦਾ, ਜਿਵੇਂ ਪੰਦਰਾਂ ਪੰਦਰਾਂ ਦਿਨ, ਦਸ ਦਸ ਦਿਨ ਕਾਰੀਗਰ ਸੱਤ ਹੱਥਾਂ ਤੋਂ ਚੀਜ਼ ਨਿਕਲ ਕੇ ਫੇਰ ਤੁਹਾਡੇ ਹੱਥ 'ਚ ਆਉਂਦੀ ਹੈ, ਉਹਦੇ ਅਸੀਂ ਕੋਈ ਦਸ ਬਾਰਾਂ ਪੰਦਰਾਂ, ਮੈਕਸਿਮਮ ਪੰਦਰਾਂ ਪਰਸੈਂਟ ਵੀ ਲੈ ਲੈਂਦੇ ਹਾਂ।
ਹੂੰ ਹੂੰ
ਚੀਜ਼ ਦੇ ਹਿਸਾਬ ਨਾਲ ਹੈ ਪੋਲਿਸ਼ ਜਾਂ ਬਣਵਾਈ, ਅੱਠ ਪਰਸੈਂਟ ਤੋਂ ਲੈ ਕੇ ਤੇ ਪੰਦਰਾਂ ਪਰਸੈਂਟ ਤੱਕ ਅਸੀਂ ਇੱਥੇ ਆਪਣੀ ਪੰਜਾਬ ਪੰਜਾਬ 'ਚ ਚੱਲਦੀ ਹੈ। ਵੱਡੇ ਸ਼ਹਿਰਾਂ 'ਚ ਮੈਨੂੰ ਲੱਗਦਾ ਸ਼ਾਇਦ ਕੋਈ ਮਾੜਾ ਮੋਟਾ ਘੱਟ ਵੀ ਲੈਂਦੇ ਹੋਣਗੇ। ਉੱਥੇ ਉਹਨਾਂ ਦੀ ਉਹ ਲੇਬਰ ਬਹੁਤ ਬੈਠੀ ਆ, ਉਹਨਾਂ ਦੀ ਛੋਟਾ ਛੋਟਾ ਕੰਮ ਉਹ ਲਗਾਤਾਰ ਵਿਚਾਰੇ ਗਰੀਬ ਆਦਮੀ ਉੱਥੇ ਬੈਠੇ ਕਰੀ ਜਾਂਦੇ ਆ। ਜਿਹੜੇ ਸਾਡੇ ਕਾਰੀਗਰ ਹੈ, ਸ਼ਾਇਦ ਉਹ ਮੈਨੂੰ ਲੱਗਦਾ ਛੇ ਪੰਜ ਤੇ ਵੀ ਦੇ ਦਿੰਦੇ ਹੋਣ, ਸਾਨੂੰ ਨਹੀਂ ਪਤਾ। ਪੰਜਾਬ ਦੀ ਲੇਬਰ ਹੈ ਅੱਠ ਪੁਆਇੰਟ ਅੱਠ ਪਰਸੈਂਟ ਤੋਂ ਲੈ ਕੇ ਪੰਦਰਾਂ ਪਰਸੈਂਟ ਤੱਕ ਚੱਲੀ ਜਾਂਦੀ ਹੈ।
ਅੱਛਾ ਬਈ, ਆਪਾਂ ਜੇਕਰ ਦੇਖਦੇ ਹਾਂ ਨਾ, ਇਹਦੇ ਵਿੱਚ ਡਿਜ਼ਾਈਨਿੰਗ ਬਹੁਤ ਹੈਗੀ ਆ, ਅੰਗੂਠੀਆਂ ਤੋਂ ਲੈ ਕੇ ਗਲਾਂ ਦੇ ਹਾਰ ਤੀਕ ਅਲੱਗ-ਅਲੱਗ ਡਿਜ਼ਾਈਨਿੰਗ ਆ।
ਹੂੰ ਹੂੰ
ਕੀ ਹੁਣ ਵੀ ਇਹ ਡਿਜ਼ਾਈਨਿੰਗ ਆ ਜਿਹੜੀ ਇਹ ਹੱਥਾਂ ਰਾਹੀਂ ਹੋ ਰਹੀ ਹੈਗੀ ਆ ਜਾਂ ਫਿਰ ਮਸ਼ੀਨੀ ਰਾਹੀਂ ਮਸ਼ੀਨ ਰਾਹੀਂ ਹੋ ਰਹੀ ਆ ਜਾਂ ਕੋਈ ਸੈਂਚੇ ਬਣੇ ਹੈਗੇ ਆ? ਕੀ ਕੀ ਪ੍ਰੋਸੈਸ ਹੁੰਦਾ ਹੈਗਾ?
ਦੋ ਤਿੰਨ ਚੀਜ਼ਾਂ ਹੈ, ਦੋ ਤਿੰਨ ਚੀਜ਼ਾਂ ਹੈ, ਮਤਲਬ ਕਿ ਜਿਹੜੀ ਤਾਂ ਹੁਣ ਚੇਨ ਆਉਂਦੀ ਹੈ, ਇਹ ਤਾਂ ਆਉਂਦੀ ਹੈ ਮਸ਼ੀਨੀ।
ਹੂੰ
ਬਾਕੀ ਤਕਰੀਬਨ ਮੈਨੂੰ ਲੱਗਦਾ ਹੈ ਵੀ ਕੋਈ ਜਿਵੇਂ ਕੋਈ ਫੋਰਨ ਚੋਂ ਚੀਜ਼ ਆ ਗਈ, ਉਹ ਵੀ ਮਸ਼ੀਨੀ ਹੋਊਗੀ।
ਹੂੰ
ਨੱਬੇ ਪਰਸੈਂਟ ਸਮਾਨ ਹੱਥਾਂ ਰਾਹੀਂ ਬਣਦਾ, ਦਸ ਪਰਸੈਂਟ ਹੈ ਜਿਹੜਾ ਕੋਈ ਮਸ਼ੀਨਾਂ ਰਾਹੀਂ ਹਜੇ ਤੱਕ।
ਜੀ
ਨੱਬੇ ਪਰਸੈਂਟ ਸਾਡੇ ਕਾਰੀਗਰ ਬੈਠੇ ਆ, ਬੰਗਾਲ ਤੋਂ ਆਏ ਆ, ਮਹਾਰਾਸ਼ਟਰ ਚੋਂ ਆਏ ਵੀ ਹੈ, ਮਤਲਬ ਕਿ ਹੱਥੀਂ ਹੀ ਬਣਾਉਂਦੇ ਆ।
ਜੀ।
ਹੂੰ ਹੂੰ
ਅੱਛਾ ਬਈ, ਇੱਕ ਨਾ ਆਪਾਂ ਦੇਖਦੇ ਹੈਗੇ ਚਾਂਦੀ ਦੀ ਇੱਕ ਸਮੱਸਿਆ ਆਉਂਦੀ ਹੈਗੀ ਹੈ ਨਾ, ਚਾਂਦੀ ਕਾਲੀ ਬੜੀ ਛੇਤੀ ਹੁੰਦੀ ਹੈਗੀ ਆ।
ਹੂੰ ਹੂੰ ਚਾਂਦੀ
ਖਰੀਦਣ ਤੋਂ ਪਹਿਲਾਂ ਕਿਸ ਕਿਸ ਚੀਜ਼ ਦਾ ਧਿਆਨ ਰੱਖਣਾ ਚਾਹੀਦਾ ਹੈਗਾ ਤੇ ਜੇਕਰ ਉਹ ਕਾਲੀ ਨਾ ਹੋਵੇ, ਇਸ ਨੂੰ ਬਚਾਉਣ ਦੇ ਲਈ ਕੀ ਕੀ ਜਿਹੜੇ ਤਰੀਕੇ ਵਰਤੇ ਜਾ ਸਕਦੇ ਹੈਗੇ?
ਚਾਂਦੀ ਦੀ ਤਕਸੀਰ ਇਹ ਹੈ, ਜਿਵੇਂ ਆਪਾਂ ਕਹਿ ਦਿੰਦੇ ਹਾਂ ਵੀ ਬਦਾਮ ਗਰਮ ਹੈ, ਸੌਗੀ ਗਰਮ ਹੈ, ਜਾਂ ਕੋਈ ਕੋਈ ਚੀਜ਼ ਠੰਡੀ ਵੀ ਖਾਣ ਵਾਲੀ ਹੁੰਦੀ ਹੈ ਵੀ ਉਹ ਫਲਾਨੀ ਚੀਜ਼ ਠੰਡੀ ਹੈ, ਉਵੇਂ ਚਾਂਦੀ ਦੀ ਤਕਸੀਰ ਹੀ ਇਹ ਹੈ ਵੀ ਚਾਂਦੀ ਕਾਲੀ ਹੋਈ ਜਾਂਦੀ ਹੈ।
ਹੂੰ
ਕੋਈ ਵੱਡੀ ਗੱਲ ਨਹੀਂ, ਜਿਹੜੀ ਅਸਲ ਚਾਂਦੀ ਹੋਊਗੀ ਕਾਲੀ ਹੋ ਜਾਊਗੀ।
ਹੂੰ
ਠੀਕ ਹੈ, ਮੈਂ ਦੇਖ ਲਿਆ ਵੀ ਖਰੀ ਚਾਂਦੀ ਵੀ ਬਿਲਕੁਲ ਪਿਓਰ ਵੀ ਦੇ ਕੇ ਦੇਖ ਲਈ, ਕਿਸੇ ਕਿਸੇ ਦਾ ਪਸੀਨਾ ਉਹੇ ਜਿਹਾ, ਉਹ ਕਾਲੀ ਹੋ ਜਾਂਦੀ ਹੈ।
ਹੂੰ
ਕੋਈ ਕੋਈ ਹੈ, ਕੋਈ ਆ ਕੇ ਕਹਿੰਦਾ ਵੀਰੇ ਤੁਹਾਡੀ ਚਾਂਦੀ ਬਹੁਤ ਵਧੀਆ ਸੀ, ਮੇਰੇ ਕਾਲੀ ਨਹੀਂ ਹੋਈ। ਮਤਲਬ ਇਹ ਕੋਈ ਪਸੀਨੇ ਦਾ ਹੀ ਹੈਗਾ ਬਸ ਕਰਨ।
ਅੱਛਾ ਵੀ ਯਾਨੀ ਕਿ ਬਾਡੀ ਅਲੱਗ-ਅਲੱਗ ਲੋਕਾਂ ਦੀ ਬਾਡੀ ਦੀ ਬਾਇਓਮੈਟ੍ਰਿਕ ਕਰਕੇ ਵੀ।
ਹਾਂ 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 ਐਨਵਾਇਰਮੈਂਟ, ਹਾਂਜੀ, ਐਨਵਾਇਰਮੈਂਟ ਕਰਕੇ ਵੀ ਹੋ ਜਾਂਦੀ ਹੈ। ਹੁਣ ਜਿਵੇਂ ਕੋਈ ਸੌਣ ਆ ਗਿਆ, ਉਹਦੇ 'ਚ ਜ਼ਿਆਦਾ ਚਾਂਦੀ ਕਾਲੀ ਹੁੰਦੀ ਹੈ ਪਸੀਨੇ ਪਸੂਨੇ ਕਰਕੇ। ਅੱਛਾ, ਇਹਦਾ ਬਸ ਹ- ਮਤਲਬ ਹੱਲ ਕੀ ਹੈ? ਆਪਾਂ ਨੂੰ ਨਾ ਕੋਲਗੇਟ ਪਾਊਡਰ ਹੁੰਦਾ ਜਿਹੜਾ, ਇੱਕ ਤਾਂ ਹੁੰਦਾ ਕੋਲਗੇਟ ਪੇਸਟ, ਇੱਕ ਪਾਊਡਰ ਹੁੰਦਾ, ਕਾਟਨ ਤੇ ਲਾ ਕੇ ਮਾੜਾ ਜਿਹਾ ਉਹ ਤੇ ਗਿੱਲਾ ਕਰਕੇ ਉਹ ਤੇ ਇੱਕ ਚੀਜ਼ ਦੇ ਉੱਪਰ ਮਾਰ ਦੋ।
ਹੂੰ
ਹੁਣ ਜਿਵੇਂ ਆਈ ਦੀਵਾਲੀ ਹੈ, ਅਸੀਂ ਸਾਰੇ ਪ- ਪੁਰਾਣੇ ਪਿਛਲੀ ਵਾਰੀ ਦੇ ਬਰਤਨ, ਕਿਉਂਕਿ ਇਹਨਾਂ ਨੇ ਕਿਹੜਾ ਕੋਈ ਪੁਰਾਣਾ ਹੋਣਾ ਹੁੰਦਾ, ਤੇ ਮਤਲਬ ਕਿ ਉਹ ਵੀ ਸਾਫ਼ ਕਰੀਦੇ, ਕੁਝ ਨਵੇਂ ਲਿਆਈਦੇ ਆ, ਮਤਲਬ ਕਿ ਐਂ ਚੀਜ਼ ਨਿਕਲ ਜਾਂਦੀ ਹੈ ਜਿਵੇਂ ਕੋਈ ਨਵੀਂ ਹੋਵੇ।
ਹੂੰ
ਸਭ ਤੋਂ ਵਧੀਆ ਕੋਲਗੇਟ ਪਾਊਡਰ ਹੈ, ਕਿਸੇ ਵੀ ਚੀਜ਼ ਤੇ ਮਾਰ ਲਓਗੇ, ਬ੍ਰਸ਼ ਨਾਲ ਮਾਰ ਲਓ ਜੇ ਕੋਈ ਜਿਵੇਂ ਜਾਲੀਦਾਰ ਚੀਜ਼ ਹੈ, ਤੇ ਜੇ ਕੋਈ ਪਲੇਨ ਚੀਜ਼ ਹੈ, ਗਲਾਸ ਹੈ, ਕੌਲੀ ਹੈ, ਉਹ ਕਾਟਨ ਨਾਲ ਮਾਰ ਲਓ, ਤੇ ਐ ਨਵੀਂ ਨਿਕਲ ਆਉਂਦੀ ਹੈ।
ਜੀ ਜੀ
ਚਾਂਦੀ ਕਾਲੀ ਦਾ ਮਤਲਬ ਕੋਈ ਹੱਲ ਹੈ ਹੀ ਨਹੀਂ, ਤੇ ਇਹ ਹੋ ਹੀ ਜਾਂਦੀ ਹੈ।
ਜੀ
ਅਸੀਂ ਲਿਖ ਕੇ ਵੀ ਲਾਇਆ ਵੀ ਚਾਂਦੀ ਕਾਲੀ ਹੋ ਜਾਂਦੀ ਹੈ, ਲੇਕਿਨ ਚਾਂਦੀ ਹੋਣ ਦੀ ਸਾਡੀ ਗਰੰਟੀ ਹੈ।
ਜੀ। ਅੱਛਾ ਬਾਈ ਜੀ, ਬਹੁਤ ਸਾਰੇ ਕੰਮ ਆ ਜਿਹੜੇ ਉਹ ਸੀਜ਼ਨਲ ਹੁੰਦੇ ਹੈਗੇ ਆ ਨਾ, ਆਪਾਂ ਦੇਖਦੇ ਹੈਗੇ ਆ ਕਿ ਸੀਜ਼ਨ ਦੇ ਵਿੱਚ ਹੀ ਜ਼ਿਆਦਾ ਕੰਮ ਨਿਕਲਦਾ ਹੈਗਾ। ਤੁਹਾਡੇ ਵਾਲੇ ਕੰਮ ਦੇ ਉੱਤੇ ਆ ਜਿਹੜਾ ਕਿਹੜੇ ਮਹੀਨੇ ਦੇ ਵਿੱਚ ਆ ਜਿਹੜਾ ਸਭ ਤੋਂ ਵੱਧ ਤੇਜ਼ ਸੀਜ਼ਨ ਹੁੰਦਾ ਹੈਗਾ ਤੇ ਸਭ ਤੋਂ ਡਾਊਨ ਆ ਜਿਹੜਾ ਵੀ ਜਮਾਂ ਵਿਹਲੇ ਬਹਿ ਕੇ ਜਾਣ ਵਾਲੀ ਗੱਲ ਹੁੰਦੀ ਆ, ਉਹ ਕਿਹੜੇ ਮਹੀਨੇ ਹੁੰਦੇ ਆ?
ਸਾਡੇ ਕੰਮ ਤਕਰੀਬਨ ਜਿਵੇਂ ਨੌਵੇਂ ਤੋਂ ਸ਼ੁਰੂ ਹੋ ਜਾਂਦੇ, ਜ਼ਿਆਦਾ ਸੀਜ਼ਨ ਹੈ ਨੌਵੇਂ ਮਹੀਨੇ ਤੋਂ ਸ਼ੁਰੂ ਹੋ ਜਾਂਦਾ ਤਕਰੀਬਨ ਮਾਰਚ ਤੱਕ, ਜਿਵੇਂ ਆਪਾਂ ਕਹਿ ਦਈਏ ਵੀ ਤੀਸਰੇ ਮਹੀਨੇ ਤੱਕ, ਨੌਵੇਂ ਤੋਂ ਤੀਸਰੇ ਮਹੀਨੇ ਤੱਕ ਕੰਮ ਸਾਡੇ ਚੱਲਦੇ ਆ।
ਹੂੰ ਹੂੰ ਹੂੰ
ਬਾਕੀ ਮਹੀਨਿਆਂ ਦੇ ਵਿੱਚ ਹੈ ਵੀ ਜੇ ਜੂਨ ਜੁਲਾਈ ਆ ਗਈ, ਬਹੁਤ ਓਵਰ ਗਰਮੀ ਆ ਗਈ, ਉਹਨਾਂ 'ਚ ਸਾਨੂੰ ਥੋੜ੍ਹਾ ਟਿਕਟਿਕਾ ਹੁੰਦਾ। ਬਾਕੀ ਅਕਾਲ ਪੁਰਖ ਦੀ ਕਿਰਪਾ, ਸੱਚੇ ਪਾਤਸ਼ਾਹ ਦੀ, ਪੁਰਾਣੀਆਂ ਸਾਡੀਆਂ ਦੁਕਾਨਾਂ, ਸਾਡੇ ਥੋੜ੍ਹਾ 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 ਆਮ ਦਿਨਾਂ 'ਚ ਵੀ ਚੱਲੀ ਜਾਂਦਾ, ਕਦੇ ਮਤਲਬ ਇਹੋ ਜਿਹੀ ਕੋਈ ਦਿੱਕਤ ਨਹੀਂ ਆਈ ਸਾਨੂੰ ਕੋਈ ਮੰਦੇ ਦਾ ਸਾਹਮਣਾ ਕਰਨਾ ਪਵੇ।
ਹੂੰ ਹੂੰ ਜੀ।